ਅੱਜ ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲੋਕ ਅਦਾਲਤ ਲਗਾਈ ਗਈ ਹੈ ਜਲੰਧਰ ਸੈਸ਼ਨ ਡਿਵੀਜ਼ਨ ਵਿੱਚ। ਕੁੱਲ 19 ਬੈਂਚ ਬਣਾਏ ਗਏ ਹੈ, ਜਲੰਧਰ, ਨਕੋਦਰ ਤੇ ਫਿਲੌਰ। ਔਰ ਮੇਨਲੀ ਜਲੰਧਰ ਅਸੀਂ ਕੇਸਿਸ ਟੇਕ ਅਪ ਕਰ ਰਹੇ ਹਾਂ ਮੈਟਰੀਮੋਨੀਅਲ ਡਿਸਪਿਊਟ ਕੇਸਿਸ, ਜਿਹੜੇ ਪਾਰਟੀਆਂ ਦੇ ਚਾਈਲਡ ਕਸਟਡੀ ਕੇਸਿਸ, ਔਰ ਕੋਈ 20,000 ਅਸੀਂ ਪ੍ਰੀ ਲਿਟੀਗੇਟਿਵ ਕੇਸਿਸ ਕਰ ਰਹੇ ਹਾਂ, ਜਿਹੜੇ ਕਿ ਛੋਟੇ ਛੋਟੇ ਰਿਕਵਰੀ ਦੇ ਕੇਸਿਸ ਹੈਗੇ ਆ ਫਾਈਨੈਂਸ ਕੰਪਨੀਆਂ ਦੇ ਜਾਂ ਟੈਲੀਕਾਮ ਕੰਪਨੀਆਂ ਦੇ। ਔਰ ਉਮੀਦ ਹੈ ਕਿ ਅਰਾਊਂਡ 35,000 ਕੇਸਿਸ ਅੱਜ ਡਿਸਪੋਜ਼ ਆਫ ਹੋਣਗੇ। ਇਸ ਤੋਂ ਇਲਾਵਾ ਅਸੀਂ MACT tribunal ਦੇ ਜਿਹੜੇ MACT cases ਹੈਗੇ ਨੇ, ਉਹ ਵੀ ਅਸੀਂ ਅੱਜ ਟੇਕ ਅਪ ਕੀਤੇ ਹੈ ਔਰ ਕਾਫੀ ਇੰਸ਼ੋਰੈਂਸ ਕੰਪਨੀ ਵਾਲਿਆਂ ਵੱਲੋਂ ਸਹਿਯੋਗ ਮਿਲਿਆ ਔਰ I think ਉਹ ਵੀ ਕੇਸਿਸ ਕਾਫੀ ਡਿਸਪੋਜ਼ ਆਫ ਹੋਣਗੇ।
ਸਰ, ਓਵਰਆਲ ਕਿੰਨੇ ਬੈਂਚਿਸ ਨੇ ਸਰ ਇਸ ਵਾਰ?
ਟੋਟਲ 19 ਬੈਂਚ ਲਗਾਏ ਗਏ ਨੇ ਔਰ ਉਹ 19 ਬੈਂਚਾਂ ਦੇ ਵਿੱਚੋਂ ਕੁਝ bench matrimonial cases take up ਕਰ ਰਹੇ ਹੈ, ਕੁਝ MACT cases ਕਰ ਰਹੇ ਹੈ, ਇਲੈਕਟ੍ਰਿਸਿਟੀ ਦੇ compounding cases, electricity theft cases ਜਿਹੜੇ ਹੈਗੇ ਨੇ, ਕੰਪਾਊਂਡਿੰਗ ਜਿਨ੍ਹਾਂ 'ਚ ਹੋ ਸਕਦੀ, ਉਹ ਕੇਸਿਸ ਟੇਕ ਅਪ ਹੋ ਰਹੇ, ਔਰ ਟ੍ਰੈਫਿਕ ਚਲਾਨਸ ਨੇ, 138 ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਕੇਸਿਸ ਜਿਹੜੇ ਕਿ ਕੰਪਾਊਂਡ ਹੋ ਸਕਦੇ ਆ, ਪਾਰਟੀਆਂ ਆਪਣੀ ਸਹਿਮਤੀ ਨਾਲ ਜਿਹੜੀਆਂ ਕਿ ਰਾਜ਼ੀ ਨੇ ਸਮਝੌਤਾ ਕਰਨ ਲਈ, ਉਹ ਕੇਸਿਸ ਟੇਕ ਅਪ ਹੋਣਗੇ ਤੇ ਅੱਜ ਉਹ ਡਿਸਪੋਜ਼ ਆਫ ਹੋਣਗੇ।